ਦੱਲੇਵਾਰ ਜੀ ਇੱਕ ਜਨ ਨਾਇਕ ਦੀ ਤਰ੍ਹਾਂ ਉੱਭਰ ਕੇ ਆਏ ਐ ਤੇ ਉਹਨਾਂ ਨੇ ਕਿਸਾਨੀ ਵਾਸਤੇ ਨਹੀਂ ਪੂਰੇ ਪੰਜਾਬ ਵਾਸਤੇ ਲੋਕਾਂ ਵਾਸਤੇ ਉਹ ਲੜ ਰਹੇ ਐ ਉਹਨਾਂ ਦੀ ਜਿਹੜੀ ਉਹ ਖੜਤਾਲ ਐ ਅੱਜ 21ਵੇਂ ਦਿਨ ਸ਼ਾਮਲ ਹੋ ਗਈ ਐ ਲੇਕਿਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਕ ਰਹੀ ਤੇ ਕੋਈ ਪਰਵਾਹ ਨਹੀਂ ਕਰ ਰਹੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਉਹਨਾਂ ਦੀ ਜਾਨ ਦੇ ਨਾਲ ਖਿਲਵਾੜ ਹੋ ਰਿਹਾ ਐ ਨਹੀਂ ਤਾਂ ਕਿਹੜੀ ਗੱਲ ਹੈ ਕਿ ਉਹਨਾਂ ਨੇ ਕਹਤਾ ਸੀ 100 ਬੰਦਾ ਆ ਜਾਣਗੇ ਸਾਡਾ 100 ਬੰਦਿਆਂ ਦਾ ਇੱਕ ਮੈਮੋਰੰਡਮ ਲੈ ਲਓ ਅਸੀਂ ਜਥੇ ਨਾਲ ਵੀ ਨਹੀਂ ਆਉਂਦੇ ਵੱਡੇ ਦੇ ਨਾਲ ਕਾਫਲੇ ਦੇ ਨਾਲ ਨਹੀਂ ਆਉਂਦੇ ਉਹ ਵੀ ਇਹ ਲਾਉ ਨਹੀਂ ਕਰ ਰਹੇ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਪੰਜਾਬ ਦੀ ਅਰਥ ਵਿਵਸਥਾ ਨੂੰ ਖਰਾਬ ਕਰਨ ਲਈ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਭਾਜਪਾ ਵੱਲੋਂ ਇਹ ਇਹ ਹੱਤਖੰਡੇ ਅਪਣਾਏ ਜਾ ਰਹੇ ਸਰ ਅੱਜ ਪੰਜਾਬ ਤੋਂ ਛੋਟੇ ਸਭੀ ਜਗ੍ਹਾ ਜੋ ਟ੍ਰੈਕਟਰ ਮਾਰਚ ਨਿਕਲ ਆ ਗਏ ਕਿਸਾਨਾਂ ਦੀ ਤਰਫੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ ਤੁਸੀਂ ਇਸੇ ਨਿਕਲ ਕੇ ਸੁਣੋ ਕੇਂਦਰ ਸਰਕਾਰੇ ਚਾਹੁੰਦੀ ਹੈ ਕਿ ਜੀ ਕਿਸਾਨ ਦੁਖੀ ਹੋ ਕੇ ਸੜਕਾਂ ਤੇ ਆਉਣ ਤੇ ਲੋਕ ਉਹਨਾਂ ਤੋਂ ਤੰਗ ਹੋਣ ਇਹ ਕਿਸਾਨ ਵਰਸਸ ਆਦਰਸ ਇੱਕ ਲੜਾਈ ਬਣਾਉਣਾ ਚਾਹੁੰਦੇ ਇੱਥੇ ਪੰਜਾਬ ਦੇ ਵਿੱਚ ਜਿੱਦੇ ਚੋ ਕਾਮਯਾਬ ਨਹੀਂ ਹੋਣਗੇ ਅ ਅੱਜ ਹਰਜਿੰਦਰ ਸਿੰਘ ਧਾਮੀ ਪੇਸ਼ ਹੋਏ थे ਮਹਿਲਾ ਕਮਿਸ਼ਨ ਆਯੋਗ ਦੇ ਕਿਉਂਕਿ ਉਹਨਾਂ ਨੇ ਟਿੱਪਣੀ ਕੀਤੀ ਸੀ ਫੋਨ 'ਤੇ ਕੀ ਕਹਿਣਾ ਚਾਹਣਗੇ ਸਰ ਉਸ ਤੇ ਮੈਂ ਹੁਣੇ ਵਾਪਸੀ ਆਉਂਦਾ